ਸਿਮਰਜੀਤ ਬੈਂਸ ਤੇ ਗੋਲੀਆਂ ਕਿਉਂ ਚੱਲੀਆਂ ਗੋਲੀਕਾਂ ਜੱਕਰੇ ਲੁੱ ਝਗੜਾ ਸੱਚ ਸੁਣ ਕੇ ਹੋ ਜਾਓਗੇ ਹੈਰਾਨ ਫਤੀਜੇ ਦੀ ਫਾਇਰਿੰਗ ਤੇ ਬੈਂਸ ਨੇ ਕਿਹਾ ਇਹ ਤਾਂ ਹਰ ਕੱਲ ਦੀ ਗੱਲ ਪ੍ਰੈਸ ਕਾਨਫਰੰਸ 'ਚ ਬੈਂਸ ਨੇ ਖੋਲੇ ਰਾਜ਼ ਬੈਂਸ ਦੇ ਬਿਆਨ ਨੇ ਵਿਦਾਈ ਮੀਡੀਆ ਝਲਚਲ ਸਸ਼੍ਰੀਕਾਲ ਤੁਸੀਂ ਦੇਖ ਰਿਹਾ ਸਮਝਾ ਨਿਊਜ਼ ਤੇ ਮੈਂ ਹਾਂ ਪ੍ਰਦੀਪ कौर ਤਾਂ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਜਈਆਂ ਖਬਰਾਂ ਸੁਣਨ ਨੂੰ ਮਿਲੀਆਂ ਸੀ ਕਿ ਸਾਬਕਾ ਵਿਧਾਇਕ ਸਿਮਰਜੀਤ ਬੈਂਸ ਦੇ ਉੱਤੇ ਹਮਲਾ ਹੋਇਆ ਗੋਲੀਬਾਰੀ ਚੱਲੀ ਹੈ ਦਰਸਲ ਉਸਦੇ ਭਰਾ ਤੇ ਭਤੀਜੇ ਦੇ ਵੱਲੋਂ ਹੀ ਗੋਲੀ ਚਲਾਉਣ ਦੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਸੀ ਤਾਂ ਜਿਸ ਤੋਂ ਬਾਅਦ ਇਹ ਸੋਚਣ ਦਾ ਵਿਸ਼ਾ ਬਣਿਆ ਹੋਇਆ ਸੀ ਜਾਂਚ ਦਾ ਵਿਸ਼ਾ ਬਣਿਆ ਹੋਇਆ ਸੀ ਕਿ ਜੇਕਰ ਸਿਮਰਜੀਤ ਬੈਂਸ ਦੇ ਉੱਤੇ ਹਮਲਾ ਹੁੰਦਾ ਤੋ ਉਸਦੇ ਪਿੱਛੇ ਕਾਰਨ ਕੀ ਹੈ ਤਦਾਦੇ ਕਿ ਘਰੇਲੂ ਵਿਵਾਦ ਦੱਸਿਆ ਜਾ ਰਿਹਾ ਹੈ ਪ੍ਰਾਪਰਟੀ ਨੂੰ ਲੈ ਕੇ ਮਸਲਾ ਦੱਸਿਆ ਜਾ ਰਿਹਾ ਹੈ ਤਾਂ ਆਪਸੀ ਪਰਿਵਾਰ ਦੇ ਵਿੱਚ ਬੈਠ ਕੇ ਗੱਲਬਾਤ ਹੋ ਰਹੀ ਸੀ ਆਖਰਕਾਰ ਵਿਵਾਦ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਹੈ ਕਿ ਸਿਮਰਜੀਤ ਦੇ ਬਿਆਨਸ ਤੇ ਭਰਾ ਦੇ ਵੱਲੋਂ ਹੀ ਗੋਲੇ ਚਲਾ ਦਿੱਤੇ ਜਾਂਦੇ ਉਸਦੇ ਭਤੀਜੇ ਦੇ ਉੱਤੇ ਵੀ ਇਲਜ਼ਾਮ ਲੱਗੇ ਨੇ ਤਾਂ ਉਹਨਾਂ ਦੇ ਡਿਫੈਂਡਰ ਗੱਡੀ ਦੇ ਟਾਇਰ ਦੇ ਉੱਤੇ ਗੋਲੀ ਚਲਾਉਣ ਦੇ ਇਲਜ਼ਾਮ ਲੱਗੇ ਨੇ ਔਰ ਜਿਸ ਤੋਂ ਬਾਅਦ ਸਿਮਰਜੀਤ ਬੈਂਸ ਨੇ ਜਿਹੜੇ ਮੀਡੀਆ ਦੇ ਰੂਬਰੂ ਹੋਏ ਨੇ ਔਰ ਉਹਨਾਂ ਨੇ ਸਾਰੇ ਖੁਲਾਸੇ ਕੀਤੇ ਨੇ ਔਰ ਇਸ ਕੇਸ ਦੇ ਵਿਚਾਲੇ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਹੁਣ ਸਿਮਰਜੀਤ ਬੈਂਸ ਦੇ ਭਰਾ ਪਰਮਜੀਤ ਬੈਂਸ ਅਤੇ ਉਸਦੇ ਭਤੀਜੇ ਦੇ ਉੱਤੇ ਪਰਚਾ ਦਰਜ ਕਰ ਲਿਆ ਗਿਆ ਤਾਂ ਸਿਮਰਜੀਤ ਬੈਂਸ ਦਾ ਕੀ ਕਹਿਣਾ ਹੈ ਆ ਉਹਨਾਂ ਦੀ ਤੁਹਾਨੂੰ ਜ਼ੁਬਾਨੀ ਸੁਣਾ ਦਿੰਦੇ ਹਾਂ ਦੁਨੀਆ ਦੇ ਅੰਦਰ ਗੌਰਵ ਕਿਹੜਾ ਟੱਬਰ ਤੇ ਕਿਹੜੇ ਭਰਾਜ ਦੇ ਵੱਲ ਨਹੀਂ ਮੈਨੂੰ ਦੱਸ ਹਮੇਸ਼ਾ ਜਦੋਂ ਸਾਰੇ ਭਰਾ ਟੱਬਰ ਅਲੱਗ-ਦੁੱਗਦੇ ਆਇਆ ਤੇ ਹੁੰਦੇ ਰਹਿਣ ਜਦੋਂ ਦੀ ਯੂਨੀਵਰਸ ਪਾਇਆ ਨਾ ਹੋਂਕਿਆ ਕੀ ਹੋਗਾ ਜੇ ਬੈਂਸ ਲੱਗ ਪਿਆ ਉਹ ਬੈਂਸ ਬਈ ਮਾਨ ਨਹੀਂ ਹੈਗਾ ਬੈਂਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚੌਂਦਾ ਤੇ ਕੁੱਪਾਂ ਦੇ ਕੋਕਰ ਪਈਏ ਦੇ ਭਰ ਸਕਦਾ ਸੀ ਆਪਣੇ ਤਨ ਦੇ ਉੱਤੇ ਇਮਾਨਦਾਰੀ ਦਾ ਚੋੜਾ ਬਹਿਨ ਕੇ ਤਸ਼ੱਦਦ ਤੇ ਲਿਆ ਤਸ਼ੱਦਦ ਧਰਿਆ 13 ਜਿਲ੍ਹਾ ਕਟੀਆਂ ਬਹਿਤ ਨੇ ਬਦੌਲਤ ਇਹ ਬੇਈਮਾਨ ਤੰਤਰ ਦੇ ਰਾਹ ਦੇ ਰੇਤੋੜੇ ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਕਿਉਂਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਤੇ ਸਾਰਾ ਕੁਝ ਚਾਲੀਨਤਾ ਦੇ ਨਾਲ ਸੰਬੰਧਿਤ ਦਾ ਬੰਦੇ ਦੀ ਦੁਵਾਨ ਦਾ ਸ਼ਬਦ ਕਿਹਾ ਹੋਇਆ ਇਹਨੇ ਉਹ ਵਪਾਰੀ ਵੀ ਜ਼ੁਬਾਨ ਦੇ ਵਿੱਚ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਓਨਰ ਕਰਨ ਵਾਲਾ ਸ਼ਬਦ ਬਣ ਜਾਂਦਾ ਜਦੋਂ ਲਿਖਤ ਹੋ ਜਵੇ ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਪੈਂਸਲੇ 1996 ਦੇ ਵਿੱਚ ਪੈਂਸ ਸਲਵਾਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜ ਉਸ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਵੀ ਤਾਂ ਫਾਊਂਡਰ ਸਿਮਰਜੀਤ ਪੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰ ਕੰਮ ਕਰਦੇ ਆ ਉਹ ਕੰਪਨੀ ਮੈਨੂੰ ਆਏ ਮੈਂ ਕੋਈ ਧੱਕੇ ਨਾਲ ਬਸਕਰੋ ਨਹੀਂ ਲਈ ਮੈਂ ਵੀ ਕੇਵਲੀ ਸੈਟਲਮੈਂਟ ਰਜਾਮੰਦੀ ਦੇ ਨਾਲ ਸੈਟਲਮੈਂਟ ਵੀ ਫੈਮਿਲੀ ਦੇ ਅੰਦਰ ਬੈਠ ਕੇ ਲੇਪਟਾਪ ਦੇ ਵਿੱਚ ਮੇਰੇ ਮੋਬਾਈਲ ਚਾਹਾਂਗੇ ਫਾਈਂਡ ਕਰਦੇ ਤੇ ਨੌਂ ਦੇ ਨਾਲੋਂ ਬਾਹਰ ਕਦੇ ਨਹੀਂ ਕੋਟਦਾ ਤੇ ਲਾਈਫ ਤਾਂ ਹੈ ਇੱਧਰ ਵੀ ਆ 1 ਪੀ ਹੋਵੇ ਜੋ ਆਪਣੇ ਘਰ ਨੂੰ ਹੀ ਆਉਂਦੀ ਆ ਕਿਸੇ ਦੂਜੇ ਦੇ ਘਰ ਤੇ ਬੰਗਣਾ ਪਾ ਕੇ ਟੁੱਟੀ ਉਹ ਕਦੇ ਸਿੱਧੀ ਟੁੱਟੀ ਉਸ ਤੋਂ ਬਾਅਦ ਦੇ ਮੇਰੇ ਉਸ ਸਤਕਾਰਯੋਗ ਵੱਡੇ ਭਰਾ ਨੂੰ ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਬਾਅਦ ਉਹਨੂੰ ਇਸ ਬੰਡ ਦੇ ਵਿੱਚੋਂ ਇਸ ਕੱਲ ਦੀ ਖਰਚਾ ਲਕਰਣਾ ਬਿਆਪਰੇ ਗਲਤ ਕੋਟ ਕੌਣ ਗਿਆ ਸਿਮਰਜੀਤ ਬੈਂਸ ਅਦਾਲਤ ਤੇ ਨਹੀਂ ਗਿਆ ਮੇਰੇ ਭਾਈ ਸਾਹਿਬ ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਣ ਹੁੰਦੀ ਤੇ ਕੋਟ ਜਿਹੜਾ 140 ਕਰੋੜ ਦੇਸ਼ਵਾਸੀਆਂ ਦੇ ਵੋਟ ਨੂੰ ਚੁਣਨ ਵਾਸਤੇ ਅਦਾਲਤ ਤੋਂ ਕੋਈ ਨਾ ਭਈ ਇੰਟੈਰਮ ਜੀ ਮਿਲਦਾ ਨਹੀਂ ਹੋਇਆ ਉੜੀ ਤੇ ਪੁੜਿਆ ਗਿਆ ਨਹੀਂ ਹੋਇਆ ਉੜੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਕੈਂਟ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਕੈਂਟ ਲੱਗਣ ਦਿੱਤੀ ਵੀ ਮੇਰੇ ਸੰਸਾਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਬੁਧੀ ਜਿਵੇਂ ਨਹੀਂ ਲੱਗਣ ਦਿੱਤੀ ਕਿ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਭੰਨੀ ਜੀ ਗੁਰੀਦਰਾ ਮੇਰੇ ਪੀਏ ਨੂੰ ਹਨੀ ਦੇ ਉੱਤੇ ਗੋਲੀਆਂ ਚਲਾਈਆਂ ਕਿਉਂ ਮੈਂ ਕੱਲ ਵੀ ਮੇਰਾ ਕਹ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ ਤੁਸੀਂ ਮੇਰੇ ਕੋਲ ਆਏ ਤੇ ਮੈਂ ਮਿੱਟੀ ਪਾਈ ਫੋਨ ਕੀਤਾ ਉਸੀ ਮਹਗਾ ਨਹੀਂ ਕੁਝ ਨਹੀਂ ਹੋਇਆ 11 ਵਜੇ ਦੀ ਬਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ 12 ਵਜੇ ਤੱਕ ਭਿੰਟ ਨਾ ਪਹਿਨ ਨਾ ਗੱਟੀ ਲਪੋ ਕੇ ਰੱਖਵਾ ਪੁਲਿਸ ਨੂੰ ਨਾਲ ਸਾਂ ਮੇਰੀ ਮਨਸ਼ਾ ਦੇ ਵਿੱਚ ਕੋਈ ਪਾਪ ਨਹੀਂ ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ ਸਾਰਾ মিডিਆ মিডিਏ ਤੋਂ ਬਾਅਦ ਪੁਲਿਸ ਆ ਗਈ ਦੇ ਜਦੋਂ ਫੋਰਸ ਆ ਗਈ ਤੇ ਫਿਰ ਕਾਰਵਾਈ ਹੋਣੀ ਸੁਭਾਵਤ ਸੀਗੀ ਜੇ ਤੁਸੀਂ ਲੋਕ ਨਾ ਹੁੰਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਾ ਦਿੱਲੀ ਸੀ ਹਣਾ ਮੈਂ ਦੱਬ ਕੋਟ ਕੇ ਇਸਾਰ ਲੈਣਾ ਸੀਗਾ ਉਹ ਲੋਕ ਜਿਹੜੇ ਅੱਗ ਲਾਇ ਦੱਬੂ ਕੰਗ ਤੇ ਰੋਲ ਅਦਾ ਕਰਦੇ ਮੇਰੇ ਟੱਬਰ ਦੇ ਵਿੱਚੋਂ ਮੇਰੇ ਰਿਸ਼ਤੇਦਾਰਾਂ ਦੇ ਵਿੱਚੋਂ ਤੇ ਮੇਰੇ ਰਾਜਨੀਤਿਕ ਵਿਰੋਧੀ ਲੋਕ ਜਿਹੜੇ ਕਹਿੰਦੇ ਸੀ ਪੰਮੇ ਨੂੰ ਉਠਾ ਕੇ ਪ੍ਰੈਸ ਕਾਨਫਰੰਸ ਕਰਾਂਗੇ ਅੱਜ ਬੈਂਸ ਬੋਲ ਮੈਂ ਕਰੋ ਪ੍ਰੈਸ ਪਾ ਅੱਜ ਬਹਿਸ ਕਰ ਰਿਹਾ ਮੇਰੇ ਭਰਾ ਤੋਂ ਕਿਹਦਾ ਰਿਸਪੌਂਸ ਹੈ ਅੱਜ ਸਚਾਈ ਮੈਂ ਦੱਸਣਾ ਤੁਹਾਨੂੰ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿ ਦਿੱਤੀ ਵੀ ਤੇਰੇ ਜਿਹੜੀ ਤੈਨੂੰ ਵੰਡ ਨਹੀਂ ਪ੍ਰਵਾਨ ਤੂੰ ਨਹੀਂ ਪਸੰਦ ਕਰਦਾ ਇਹਨੂੰ ਮੈਂ ਕੋਰਟ 'ਚ ਕੈਲੇਮ ਕੀਤਾ ਲੈ ਉਹ ਵੰਡ ਵਾਲਾ ਕਾਗਜ਼ ਪਾੜ ਦਿੰਦੇ ਆ ਇੱਕ ਮੁੰਡਾ ਤੇਰੇ ਆ ਤੇ ਇੱਕ ਮੇਰੇ ਆ ਦੋਨੋਂ ਪੁੱਤ ਕੰਮ ਕਰਨਗੇ ਤੇ ਕਸਟੋਡੀਅਨ ਸਿਮਰਜੀਤ ਬਹਿਸ ਕਿਉਂਕਿ ਤੂੰ ਮੈਨੂੰ ਅਫਸਰ ਕਹਿੰਦਾ ਰਿਹਾ ਵੱਟ ਦੇ ਸਮੇਂ ਦੀ ਵੀ ਕਿੱਟਾ-ਕੁਰਤਾ ਪਾ ਕੇ ਭਾਸ਼ਣ ਕਰਨੇ ਬੜੇ ਸੌਖੇ ਆ ਕੰਮ ਕਰਨੇ ਬੜੇ ਔਖੇ ਆ 18 ਮਹੀਨੇ 20 ਮਹੀਨੇ ਹੋ ਗਏ ਤੈਨੂੰ ਦੱਸ ਦਿੱਤਾ ਇਸ ਕਿੱਤੇ ਕੁਰਤੇ ਪਜਾਮੇ ਦਾ ਕੈਲੀਵਰ ਇਸ ਕੁਰਤੇ ਪਜਾਮੇ ਦੀ ਤਾਕਤ ਤੇ ਮੈਂ ਇਹ ਆਪਣੇ ਭਰਾ ਨੂੰ ਕਈ ਗੱਲ ਵੀ ਦੋਨੋਂ ਪੁੱਤ ਕੰਮ ਕਰ ਲੈਣ ਤੇਰੀ ਦਸਤਕਾਰੀ ਨਾ ਹੋਵੇ ਜੇ ਮੈਂ ਬੇਈਮਾਨ ਹੁੰਦਾ ਮੇਰੇ ਮਨ ਦੇ ਵਿੱਚ ਕੋਈ ਫੋਰਸਪਾਪ ਹੁੰਦਾ ਤੇ ਮੈਂ ਉਹਦਾ ਫੰਡ ਵਾਲਾ ਕਾਗਜ਼ ਪਾੜਨ ਲਈ ਆਪਣੇ ਵੱਲੋਂ ਇੱਕ ਕਦੇ ਵੀ ਜਿਹੜਾ ਸੁਜੈਸ਼ਨ ਸੁਝਾਓ ਕਦੇ ਨਾ ਮੈਂ ਦੋਨੋਂ ਸਰੋਤ ਹੀ ਪਾਰਟੀਆਂ ਦੇ ਲੋਗਾਂ ਨੂੰ ਪੁੱਛਣਾ ਚਾਹਣਾ ਤੁਸੀਂ ਗਿਆ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ ਤੇ ਆਇਆ ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਮੈਂ ਅੱਜ ਪੁੱਛਣਾ ਚਾਹਣਾ ਲਿਆਓ ਮੇਰੇ ਘਰਾਂ ਨੂੰ ਦਿਰਾਓ ਵੀ ਸੀ ਦਿਰਾਓ ਪ੍ਰੈਸ ਕਾਨਫਰੈਂਸ ਮੈਨੂੰ ਵੀ ਬਰਾਬਰ ਬਿਠਾ ਲਓ ਪਾਸੇ ਤੁਸੀਂ ਦੁੱਧਾ ਦੁੱਧ ਪਾਣੀ ਦਾ ਪਾਣੀ ਨਾ ਹੋ ਜਵੇ ਫਿਰ ਮੈਨੂੰ ਨੀਵੀਂ ਜਗ੍ਹਾ ਬਿਠਾ ਕੇ ਸਜਾ ਦੇ ਜਦੋਂ ਹੋਰ ਤੇ ਆ ਕੋਈ ਨਾ ਕੋਈ ਤੇਰਵੀਂ ਗੱਲ ਤੇਰਵੀਂ ਗੱਲ ਸੋ ਮੈਂ ਅੱਜ ਫੇਰ ਸ਼ਨੀਰਤਾ ਨਾਲ ਕਹੂੰਗਾ ਇਸ ਦੁਨੀਆਂ ਦੇ ਉੱਤੇ ਬੰਦਾ ਕਹਿੰਦਾ ਕੁਝ ਨਹੀਂ ਆਇਆ ਤੇ ਕੁਝ ਨਹੀਂ ਲੈ ਕੇ ਜਾਣਾ ਪਰ ਸ਼ੈਕਸਪੀਅਰ ਇਹ ਉਲਟ ਕਹਿੰਦਾ ਉਹ ਕਹਿੰਦਾ ਬੰਦਾ ਖਾਲੀ ਹੱਥੋਂ ਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਉਹ ਹੈਗਾ ਨਾਮ ਮੈਨੂੰ ਪੰਜਾਬੀ ਜੱਤ ਨੇ ਨਾਮ ਦਿੱਤਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਮੈਂ ਪੈਸੇ ਦਾ ਜ਼ਮੀਨ ਜਿਦਾਤਾ ਦਾ ਗੁਲਾਮ ਨਹੀਂ ਮੈਂ ਪਿਆਰ ਦਾ ਗੁਲਾਮ ਹਾਂ ਸੇਵਾ ਕਰਨਾ ਮੇਰਾ ਸ਼ੌਕ ਹੈ ਇਹ ਸੇਵਾ ਤਾਂ ਤੁਸੀਂ ਚਿਰਦੇ ਹੋ ਇਹ ਸੇਵਾ ਨੂੰ ਤੁਸੀਂ 8 ਸਾਲ ਦਾ عرصਾ ਹੋ ਗਿਆ ਲੋਕਾਂ ਨੇ ਦੇਖ ਲਿਆ ਵੀ ਬੈਂਸ ਨੇ 20 ਸਾਲਾਂ ਚ ਕੀ ਕੀਤਾ ਸੀ ਗੁੱਲਾ ਕਦੋਂ ਹੁੰਦੀ ਆ ਬਾਰਵ ਚਾਲ ਨੂੰ ਛੱਡ ਕੇ ਚਲੇ ਗਿਆ ਬਾਰਵ ਦੀ ਜਿਹੜਾ ਦੂਸਰਾ ਬੰਦਾ ਆ ਗਿਆ ਤੁਹਾਡਾ ਮਾਲਕ ਲੋਕ ਵੀਅਰਸ ਤੁਦੋਂ ਤੁਮ ਪੈਰੇਦਨ ਤੁਲਨਾ ਕਰਨਗੇ ਵੀ ਬਾਰਵ ਚੰਗਾ ਰਿਪੋਰਟਰ ਸੀਗਾ ਜਿਹੜਾ ਨਵਾਂ ਆਇਆ ਇਹ ਚੰਗਾਰ ਰਿਪੋਰਟਰ ਆ ਇਹ ਤੁਲਨਾ ਦਾ ਸਮਾਜਨੀਤ ਪੰਜਾਬ ਦੇ ਅੰਦਰ 4 ਸਾਲ ਮੈਂ ਲੋਕਾਂ ਲਈ ਲੜਿਆ ਦੋਸਤ ਮੈਂ ਲੋਕਾਂ ਲਈ ਆਪਣਾ ਤਨ ਛਲਾਇਆ ਮੈਂ ਲੋਕਾਂ ਵਾਸਤੇ ਝੇਲਾ ਕੱਟੀਆਂ ਨੇ ਮੈਨੂੰ ਇਹ ਕਿਸੇ ਨਾਮ ਨਾਲ ਮੈਨੂੰ ਬਲਾਕਕਾਰੀ ਕਹਿ ਦੇਣ ਮੈਨੂੰ ਇਹ ਟੈਸਟ ਚੋਰ ਕਹਿ ਦੇਣ ਮੈਨੂੰ ਬਿਜਲੀ ਚੋਰ ਕਹਿ ਦੇਣ ਮੈਂ ਕੋਈ ਪਰਵਾਹ ਨਹੀਂ ਮਾਰਦਾ ਨਾ ਨਾ ਮੈਂ ਆਪਣੇ ਭਰਾ ਦਾ ਦੁਆਨੀ ਭਾਦੀਆ ਤੇ ਨਾ دوست ਖਾਣੀਆਂ ਤੋਂ ਬਾਅਦ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆਂ ਨਹੀਂ ਦਿਵਾ ਸਕਿਆ ਤੇ ਮੈਂ ਲੋਕਾਂ ਨੂੰ ਨਿਆਂ ਦਿਵਾਉਣ ਦੀ ਗੱਲ ਕਿੱਥੋਂ ਕਰ ਸਕਦਾ ਮੈਂ ਆਪਣੇ ਆਪ ਨੂੰ ਨਿਆਂ ਦਿਵਾਉਣ ਦੇ ਵਿੱਚ ਸਫਲ ਹੋ ਜਾਵਾਂ ਫੇਲ ਹੋ ਜਾਵਾਂ ਇਹ ਫਰਮਾਨ ਕਿਸੇ ਨੂੰ ਨਹੀਂ ਆ ਨਹੀਂ ਦਵਾ ਸਕਦਾ ਮੈਂ ਸਭ ਕਲੀਨ ਕਰ ਦਿੱਤਾ ਕੱਲ ਮੋਲੀ ਕਿੰਨੀ ਵਜੇ ਤੁਸੀਂ ਵੀ ਉੱਧਰ ਦੇ ਵਿੱਚ ਸੀਗੇ ਕਹਿੰਦੇ ਕਿ ਜਵਾਬੀ ਗਾਰ ਵੀ ਤੁਸੀਂ ਕੀਤੀ ਇਸ ਤਰ੍ਹਾਂ ਦੀ ਕੋਈ ਕਹਾਣੀ ਚੱਲ ਰਹੀ ਹੈ ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਮੋਲੀ ਚੱਲੀ ਪਰ ਉਹ ਸੀ ਕਿ ਪ੍ਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਜਿਹੜਾ ਪਕੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਤ ਦਾ ਜਿਹੜਾ ਫੇਸ ਆਈਡੀ ਵਾਲਾ ਲੋਕ ਹੈ ਮੇਨ ਡੋਰ ਦੇ ਉੱਤੇ ਜਿਹੜਾ ਫੇਸ ਵੀ ਉਹਦੇ ਤੇ ਆ ਹੋ ਸਕਦਾ ਤਾਂ ਨੁਕਸਾਨ ਹੋ ਜਾਂਦਾ ਕਿ ਅੰਦਰ ਬੈਠਾ ਸੀ ਗੱਟਕੇ ਰੁਬੀ ਨੇ ਆਏ ਵਾਰ ਗਰੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ ਰਾਤ ਨੂੰ ਜੋ ਕੰਪਨੀ ਦਾ ਸਾਬਕਾ ਲੇਟ ਆਉਂਦਾ ਸੋ ਮੇਰੇ ਨਾਲ ਸਾਰਾ ਸਾਂਝਾ ਕਰਦਾ ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਂਝਾ ਕਰਦਾ ਮੈਂ ਇਹਨੂੰ ਕੁਝ ਰਹਾ ਹੈਰਾਨ ਹੋਇਆ ਵੀ ਕੀ ਹੋਇਆ ਬਾਹਰ ਆਵਾਜ਼ ਬੜੀ ਆ ਰਹੀ ਤੇ ਪਟਾਕਿਆਂ ਦੀ ਤੇਰਾ ਬਾਈ ਵੀ ਪੰਮਾ ਤੇ ਜੋਤ ਗੋਲੀ ਚਲਾ ਰਹੇ ਗੱਡੀ ਤੁਹਾਡੀ ਅੰਡਰ ਸਪੈਂਡਰ ਜਿਹੜੀ ਆ ਉਹ ਭੱਜਦੀ ਸਾਰੀ ਉਹਨਾਂ ਨੇ ਗੋਲੀਆਂ ਚਲਾ ਕੇ 8-10 ਫਾਇਰ ਤੇ ਪਹੁੰਚੇ ਸੱਪ ਨੇ ਕੋਲ ਪੁਲਿਸ ਨੂੰ ਮੜੇ ਆ ਕਾ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਤੋਂ ਹੱਥ ਮਾਰ ਕੇ ਪੁੱਛੀ ਕਿ ਸ਼੍ਰੀ ਚੰਦ ਕੀ ਹੋ ਰਿਹਾ ਕੀ ਹੋਇਆ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜਿਆ ਤਾਂ ਗਰੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਹੇ ਤੇ ਮੈਂ ਮੇਨ ਡੋਰ ਮੇਰੇ ਪਰਨਾਉਂ ਦਾ ਪੂਰੰ ਦਾ ਰਾਹ ਤੇ ਆਪਣੀ ਜਾਨ ਬਚਾਈ ਉਹਨਾਂ ਨੇ ਮੇਰੇ ਵੱਲ ਫਾਇਰ ਕੀਤਾ ਜੇ ਮੇਰਾ ਫੇਸ ਆਈਡੀ ਤੇ ਡੋਰ ਲੌਕ ਨਾ ਹੁੰਦਾ ਇਸ ਮੁੰਡੇ ਦੇ ਗੋਲੀ ਜ਼ਰੂਰ ਗਾਸਾ ਤੁਸੀਂ ਕਿਤਾ ਕੋ ਜਵਾਬੀ ਫਾਰਮ ਮੈਂ ਦੇਖੋ ਜਵਾਬੀ ਫਾਰਮ ਮੈਂ ਤਾਂ ਅੰਦਰ ਆ ਇਹ ਮੈਨੂੰ ਕਹਿ ਰਿਹਾ ਇਦੋ ਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ ਮੈਂ ਇਹਨੂੰ ਕੀ ਕਿਹਾ ਮੈਂ ਕਿਹਾ 10 ਮਿੰਟ ਬਹਿ ਜਾ ਗੁੱਸੇ ਦੇ ਵਿੱਚ ਬੰਦਾ ਕਈ ਕੁਝ ਕਰ ਰਹਿਦਾ ਬਾਅਦ ਵਿੱਚ ਪਰਸੋਂ ਦਾ 10 ਮਿੰਟ ਮੈਂ ਦੇ ਕੋਲੇ ਅੰਦਰ ਬੈਠੇ ਰਹੇ ਹਾਂ ਅਸੀਂ ਡਰਾਈਵ ਗਰੰਡ ਦੇ ਵਿੱਚ ਮੈਂ ਗੇਟਮੈਨ ਨੂੰ ਫੋਨ ਕੀਤਾ ਮੈਂ ਕਿਹਾ ਬੇਟਾ ਬੌਜੀ ਚਲੇ ਗਏ ਮੋਟਰ ਚਲੇ ਗਿਆ ਕਹਾ ਹਾਂਜੀ ਉਹ ਚਲੇ ਗਏ ਲੇਕਿਨ ਉਨਕੀ ਗਾੜੀ ਗੇਟ 'ਤੇ ਹੀ ਖੜੀ ਹੈ ਗਾੜੀ ਵੀ ਉਹਨੇ ਕਿਹਾ ਲੋਦਰ ਕਿ ਉਹ ਚਲੇ ਗਏ ਜਦੋਂ ਉਹਨੇ ਮੈਨੂੰ ਰਿਪੋਰਟ ਕੀਤਾ ਕਿ ਉਹ ਚਲੇ ਗਏ ਮੈਂ ਉਹ ਤੋਂ ਬਾਹਰ ਗਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵੈਪਨ ਨਹੀਂ ਮੇਰੇ ਸਾਰੇ ਵੈਪਨ ਪੁਲਿਸ ਦੇ ਕੋਲ ਜਮ੍ਹਾਂ ਪਏ ਹੋਏ ਨੇ ਮੇਰੇ ਟੱਪਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਵਸਤੂ ਨਹੀਂ ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਯਾਰ ਇਹ ਮਸਲਾ ਐਫ ਆਰ ਡਰਜਾ ਨਾ ਹੋਵੇ ਕੁਝ ਕਰ ਦਿਓ ਵੀ ਇਹ ਝੱਗਾ ਚਪੂ ਮਟ ਡੱਪਣਾ ਨੰਗਾ ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਵੀ ਇਹ ਮੀਡੀਆ ਤੋਂ ਦਰਦਾਏ ਸੋਸ਼ਲ ਫਿਕਰ ਹੈ ਆ ਪੋਲਿਟੀਕਲ ਲਾਈਨ ਦੇ ਅੰਦਰ ਆ ਪੋਲਿਟੀਕਲ ਪਲੇਟਫਾਰਮ ਤੇ ਇਸ ਕਰਕੇ ਮੀਡੀਆ ਨੂੰ ਇੱਕ ਕਮਜ਼ੋਰੀ ਵੀ ਆ ਸਮਝ ਦੇਤੀ ਇਸ ਕਰਕੇ ਮੈਂ ਤੁਹਾਡੇ ਨਾਲ ਸਾਰੀ ਗੱਲਬਾਤ ਕਰਨਾ ਪਾਇਆ ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਦਿੱਤੀ ਸੀ ਬੀਬੀ ਕੋਣੀ ਚੈਲੰਜ ਕਰਨਾ ਦਾ ਆਓ ਤੁਹਾਨੂੰ ਦੇਖਾਂ ਮੈਂ ਬੈਠੋ ਮੀਡੀਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ ਮੈਂ ਦੇਰ ਕਹਿੰਦਾ ਮੇਰੇ ਭਰਾ ਨਹੀਂ ਮੇਰਾ ਭਰਾ ਹੀ ਰਹਿਣਾ ਗੇਰ ਮੇਰੇ ਬਿਰਸ ਦੇ ਰਹੇ ਸਿਖਿਆ ਪੋਟੋ ਵੀ ਜਾਵੇ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਸ਼ਿਕਾਇਤ ਦੇਦੇ ਬੱਚੇ ਗਲਤੀਆਂ ਕਰ ਲੈਂਦੇ ਆ ਵੱਡੇ ਮਾਪੇ ਵੱਡੇ ਸਿਆਣੇ ਮਾਫ ਕਰਦੇ ਆ ਲੈਸ ਕੋਲੋਂ ਫਿਰਦਾ ਹੈਗਾ ਜਿਗਰਾ ਹੈਗਾ ਤੁਸੀਂ